ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ! ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! Indian national
ਜ਼ਿਲ੍ਹਾ ਗੁਰਦਾਸਪੁਰ ਤੋਂ ਪਹਿਲੀ ਵਾਰੀ ਚੁਣੇ ਗਏ ਲੋਕ ਸਭਾ ਸੰਸਦ ਮੈਂਬਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਹਲਕਾ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਵਿੱਚ ਪਹੁੰਚ ਕੇ ਵੋਟਰਾਂ ਤੇ ਸਪੋਰਟਰਾਂ ਦਾ ਧੰਨਵਾਦ ਕੀਤਾ। ਇਸੇ ਲੜੀ ਦੇ ਤਹਿਤ ਡੇਰਾ ਬਾਬਾ ਨਾਨਕ ਵਿਖੇ ਧੰਨਵਾਦੀ ਦੌਰਾ ਕਰਨ ਪਹੁੰਚੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦਾ ਵੋਟਰਾਂ ਤੇ ਸਪੋਰਟਰਾਂ ਵੱਲੋਂ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਨੇ ਆਪਣੀ ਹੋਈ ਇਤਿਹਾਸਿਕ ਜਿੱਤ ਤੇ ਵੋਟਰਾਂ ਤੇ ਸਪੋਰਟਰਾਂ ਦਾ ਧੰਨਵਾਦ ਕੀਤਾ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਵੱਲੋਂ ਬੀਤੇ ਦਿਨੀਂ ਬਸਤਾ ਫੜਨ ਵਾਲੇ ਬਿਆਨ ਤੇ ਤਿੱਖੀ ਪ੍ਰਤੀਕਿਰਿਆ ਦਿੰਦਿਆਂ ਹੋਇਆਂ ਕਿਹਾ ਕਿ ਉਹ ਇਸ ਪਿੰਡ ਵਿੱਚੋਂ ਵੀ ਉਹ ਜਿੱਤੇ ਹਨ ਤੇ ਪੂਰੇ ਹਲਕੇ ਵਿੱਚੋਂ ਵੀ ਇਤਿਹਾਸਿਕ ਜਿੱਤ ਪ੍ਰਾਪਤ ਕੀਤੀ ਹੈ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੇ ਨਾਲ ਵਿਨੋਦ ਸੋਨੀ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Dera Baba Nanak.
Indian National Congress! Indian National Congress!
ਦੇਖੋ, ਮੈਂ ਅੱਜ ਆਇਆ, ਅੱਜ ਸਭ ਤੋਂ ਪਹਿਲਾਂ ਤੇ ਅੱਜ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਹੈ ਔਰ ਇੱਕ ਮਹਾਨ ਤਪਸਵੀ ਔਰ ਜਿਸ ਤਰ੍ਹਾਂ ਉਹਨਾਂ ਨੂੰ ਤਸੀਹੇ ਦਿੱਤੇ ਗਏ ਔਰ ਸ਼ਾਂਤੀ ਦੇ ਪੁੰਜ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਅੱਗੇ ਸਾਰੇ ਸੀਸ ਝੁਕਾਉਂਦੇ ਹਾਂ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸ਼ਾਂਤੀ ਦਾ ਉਪਦੇਸ਼ ਦਿੱਤਾ ਸਾਰੇ ਦੇਸ਼ ਦੇ ਵਿੱਚ ਤੇ ਪੂਰੀ ਦੁਨੀਆ ਦੇ ਵਿੱਚ, ਉਹ ਉਪਦੇਸ਼ ਜਿਹੜਾ ਗਿਆ, ਉਹ ਗੁਰੂ ਮਹਾਰਾਜ ਸਾਨੂੰ ਉਹਦੇ ਤੇ ਚੱਲਣ ਦੀ ਤਾਕਤ ਬਖਸ਼ੇ ਔਰ ਉਹਨਾਂ ਦੇ ਜਿਹੜੇ ਰਾਹ ਦਰਸਾਏ ਨੇ, ਜੋ ਗੁਰਬਾਣੀ ਦੇ ਵਿੱਚ ਉਹਨਾਂ ਨੇ ਲਿਖਿਆ, ਵਾਹਿਗੁਰੂ ਨੂੰ ਉਹਦੇ ਤੇ ਚੱਲਣ ਲਈ ਸਾਨੂੰ ਬੁੱਧੀ ਔਰ ਦਿਸ਼ਾ ਦੇਵੇ।
ਅੱਜ ਤੁਸੀਂ ਜਿੱਤ ਕੇ ਡੇਰਾ ਬਾਬਾ ਨਾਨਕ ਪਹੁੰਚੇ ਹੋ ਜੀ।
ਮੈਂ ਅੱਜ ਆਇਆ ਔਰ ਡੇਰਾ ਬਾਬਾ ਨਾਨਕ ਗੁਰੂ ਨਾਨਕ ਸਾਹਿਬ ਦੀ ਪਵਿੱਤਰ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਗੁਰੂ ਨਾਨਕ ਸਾਹਿਬ ਨੇ ਆਪਣਾ ਆਖਰੀ ਜਿਹੜਾ ਸਮਾਂ ਸੀ ਇਹਨੂੰ ਬਤੀਤ ਕੀਤਾ ਔਰ ਉਹਨਾਂ ਦੇ ਨਾਂ ਤੇ ਇੱਕ ਪੂਰੇ ਵਰਲਡ ਦੇ ਵਿੱਚ ਇੱਕੋ ਹੀ ਸ਼ਹਿਰ ਆ, ਡੇਰਾ ਬਾਬਾ ਨਾਨਕ, ਬਾਬੇ ਦਾ ਡੇਰਾ। ਤੇ ਉਸ ਨੇ ਉੱਥੇ ਆਏ ਆ ਔਰ ਇੱਥੇ ਹਮੇਸ਼ਾ ਹੀ ਕਾਂਗਰਸ ਨੂੰ ਇਸ ਨਵਾਜਿਆ, ਇਸ ਹਲਕੇ ਨੇ, ਇਹ ਸ਼ਹਿਰ ਨੇ ਔਰ ਡੇਰਾ ਬਾਬਾ ਨਾਨਕ ਦੇ ਵਿੱਚੋਂ ਹਮੇਸ਼ਾ ਜਿਹੜੀ ਸਾਡੇ ਪਰਿਵਾਰ ਨੂੰ ਜਿੱਤ ਪ੍ਰਾਪਤ ਹੋਈ ਹੈ।
ਰੰਧਾਵਾ ਸਾਹਿਬ, ਗੁਰਦਾਸਪੁਰੋਂ ਤੁਹਾਨੂੰ ਬਹੁਤ ਜ਼ਿਆਦਾ ਲੀਡ ਮਿਲੀ ਹੈ ਤੇ ਕਈਆਂ ਲੀਡਰਾਂ ਵੱਲੋਂ ਕਿਹਾ ਗਿਆ ਸੀ ਵੀ ਇੱਥੇ ਬਸਤਾ ਵੀ ਨਹੀਂ ਲੱਗਣਾ ਚਾਹੀਦਾ। ਕੀ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਤੁਹਾਨੂੰ ਹੁੰਗਾਰਾ ਮਿਲਿਆ?
ਉਹਨਾਂ ਦੇ ਯਾਰ ਕੋਈ ਉਹਨਾਂ ਨੂੰ ਅਜੇ ਸੋਚ, ਉਹਨਾਂ ਦੀ ਸੋਝੀ ਹੈ ਨਹੀਂ ਤੇ ਆਪਾਂ ਨਾ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੀਏ। ਜਿਹੜਾ ਲੈਵਲ ਜਿਹੜਾ ਹੁੰਦਾ ਨਾ, ਉਸ ਲੈਵਲ ਦਾ ਬੰਦਾ ਜਿਹੜਾ ਹੁੰਦਾ, ਉਹ ਆਪਣੇ ਲੈਵਲ ਦੀ ਗੱਲ ਕਰਦਾ ਹੁੰਦਾ। ਜਿਹੜੇ ਉਸ ਲੈਵਲ ਤੇ ਨਹੀਂ ਜਾਂਦੇ ਤੇ ਉਹ ਇਹੋ ਜਿਹੀਆਂ ਗੱਲਾਂ ਕਰ ਜਾਂਦੇ ਨੇ ਜਿਹਦੇ ਬਾਰੇ ਲੋਕ ਵੀ ਬਾਅਦ ਚ ਮਜ਼ਾਕ ਕਰਦੇ, ਉਹ ਆਪਣੇ ਪਿੰਡਾਂ 'ਚ ਵੀ ਹਾਰ ਜਾਂਦੇ ਨੇ। ਤੇ ਉਹ ਲੀਡਰ ਨੂੰ ਉਹ ਗੱਲ ਕਰਨੀ ਚਾਹੀਦੀ ਆ ਜਿਹੜੀ ਕਿਸੇ ਦੀ ਗੱਲ ਦੀ ਕੋਈ ਪਾਇਦਾਰ ਹੋਏ, ਕੋਈ ਉਹਦਾ ਮਤਲਬ ਹੋਏ, ਕੋਈ ਕਿਸੇ ਦਾ ਬਸਤਾ। ਹੁਣ ਮੈਂ ਕਹਿੰਦਾ ਮੈਂ ਬਸਤਾ ਨਹੀਂ ਲੱਗਣ ਦਾ, ਇਹ ਕੋਈ ਚੀਜ਼ ਨਹੀਂ ਹੁੰਦੀ। ਇਹ ਡੈਮੋਕ੍ਰੇਸੀ ਆ, ਹਰ ਥਾਂ ਬਸਤਾ ਵੀ ਲੱਗਦਾ, ਬੰਦੇ ਜਿੱਤਦੇ ਵੀ ਹਾਰਦੇ ਨੇ। ਸਾਨੂੰ ਆਪਣੀ ਡੈਮੋਕ੍ਰੇਸੀ ਵੱਲ ਧਿਆਨ ਦੇਣਾ ਚਾਹੀਦਾ।
13-0 ਦਾ ਬੜਾ ਰੌਲਾ ਸੀ ਜੀ, 13-0।
ਉਹ ਤੇ ਤੁਸੀਂ ਦੇਖ ਲਿਆ। ਚੀਫ ਮਿਨਿਸਟਰ ਸਾਹਿਬ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਉਹ ਸਟੇਜ ਦੀ ਬਜਾਏ ਹੁਣ ਸਟੇਟ ਦੇ ਵਿੱਚ ਆਉਣ। ਉਹ ਸਟੇਜ ਵਾਲਾ ਜਿਹੜਾ ਉਹਨਾਂ ਦਾ ਮੋਡ ਆ, ਉਹਦੇ ਚੋਂ ਨਿਕਲ ਕੇ ਪੰਜਾਬ ਦੀ ਗੱਲ ਕਰਨ, ਪੰਜਾਬ ਨੂੰ ਕਿਵੇਂ ਅੱਗੇ ਲੈ ਕੇ ਜਾਣਾ। ਅਸੀਂ ਜਿਹੜੇ ਐਮਪੀ ਬਣੇ ਆ, ਸਾਡਾ ਕੰਮ ਆ ਕਿ ਕਿਸੇ ਵੀ ਪਾਰਟੀ ਤੋਂ ਉੱਪਰ ਉੱਠ ਕੇ ਜਿਹੜੀਆਂ ਪੰਜਾਬ ਦੀਆਂ ਉੱਥੋਂ ਜਿਹੜੀਆਂ ਗ੍ਰਾਂਟਸ ਨਹੀਂ ਆ ਰਹੀਆਂ, ਉਹਦੇ 'ਚ ਮੇਰਾ ਇਹ ਨਹੀਂ ਕਿ ਇਹ ਆਮ ਆਦਮੀ ਪਾਰਟੀ ਸਰਕਾਰ ਹੈ, ਉੱਥੇ ਸਾਡਾ ਇਹ ਹੋਣਾ ਕਿ ਪੰਜਾਬ ਦੇ ਨਾਲ ਧੱਕਾ ਨਹੀਂ ਹੋਣ ਦੇਣਾ। ਇਹ ਤੇ ਗੱਲ ਇੱਕ ਪੱਕੀ ਹੈ ਕਿ ਪੰਜਾਬ ਨਾਲ ਧੱਕਾ ਨਹੀਂ ਹੋਣ ਦੇਵਾਂਗੇ, ਆਪਣੀ ਜ਼ਬਰਦਸਤ ਆਵਾਜ਼ ਉਠਾਵਾਂਗੇ ਔਰ ਚੀਫ ਮਿਨਿਸਟਰ ਨੂੰ ਵੀ ਕਹਾਂਗੇ ਕਿ ਜੇ ਉਹਨਾਂ ਦੇ ਕੋਲ ਕੋਈ ਪੇਪਰ ਹੋਣ ਤੇ ਜੇ ਇਸ ਕਿਰਪਾ ਕਰਕੇ ਸਾਨੂੰ ਭੇਜਣ ਤੇ ਅਸੀਂ ਉਹਦੇ ਤੇ ਜ਼ਰੂਰ ਆਵਾਜ਼ ਉਠਾਵਾਂਗੇ।
ਸਰ, ਅਕਾਲੀ ਦਲ ਨੂੰ ਕਿੱਦਾਂ ਮੰਨਦੇ ਇੱਕ ਸੀਟ ਤੇ?
ਇਹ ਤੇ ਤੁਸੀਂ ਆਪ ਹੀ ਵੇਖ ਲਿਆ, ਅਕਾਲੀ ਦਲ ਤੇ ਆਮ ਆਦਮੀ ਪਾਰਟੀ ਇਕੱਠੀ ਹੋ ਗਈ। ਜਿਹੜੇ ਇਹ ਕਹਿੰਦੇ ਸੀਗੇ ਬਿਕਰਮ ਮਜੀਠੀਏ ਵਰਗੇ, ਤੇ ਉਹਨਾਂ ਨੂੰ ਕਹੋ ਕਿ ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ, ਗੁਰਦਾਸਪੁਰ, ਬਟਾਲਾ, ਇਹਨਾਂ ਚ ਆਣ ਕੇ ਵੇਖ ਲੈਣ ਕਿ ਕਿਹਨੂੰ ਵੋਟਾਂ ਨਾ ਪਾਈਆਂ।
ਸਰ, ਆਉਣ ਵਾਲੇ ਸਮੇਂ 'ਚ ਹਲਕਾ ਗੁਰਦਾਸਪੁਰ ਵਾਸਤੇ ਕੀ ਕਰ ਰਹੇ ਹੋ ਤੁਸੀਂ ਲੋਕਾਂ ਨੇ?
ਇਹ ਤੇ ਹੁਣ ਜਿਹੜੇ ਹੈਗੇ ਆ, ਜਿਹੜੀਆਂ ਮੰਗਾਂ ਤੁਹਾਡੇ ਸਾਹਮਣੇ ਪਹਿਲਾਂ ਹੀ ਰੱਖੀਆਂ ਨੇ, ਇਹ ਮੈਂ ਦੱਸਿਆ ਕਿ ਜਾ ਕੇ ਪਾਰਲੀਮੈਂਟ ਜਦੋਂ ਸਹੁੰ ਚੁੱਕਾਂਗੇ, ਉਹਦੇ ਬਾਅਦ ਤੁਹਾਨੂੰ ਰੋਜ਼ ਦੇ ਰੋਜ਼ ਉਹ ਚੀਜ਼ਾਂ ਦੱਸੀਆਂ ਵੀ ਜਾਇਆ ਕਰਨਗੀਆਂ ਕਿ ਆਹ ਮੁੱਦੇ ਚੁੱਕੇ।